ਮੱਲਾ ਸੋਢੀਆਂ ਦਾ ਰਹਿਣ ਵਾਲਾ ਗੁਰਨਾਮ ਸਿੰਘ ਅਤੇ ਉਹ ਵਿਆਹਿਆ ਹੋਇਆ ਬੰਦਾ ਸੀ, ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ। ਉਸ ਦੀ ਪਤਨੀ ਦਾ ਨਾਮ ਸੀ ਸਤਿੰਦਰ ਕੌਰ। ਵਿਦੇਸ਼ ਦੇ ਵਿੱਚ ਰਹਿੰਦੇ ਇਹਨਾਂ ਨੂੰ ਕਾਫੀ ਸਮਾਂ ਹੋ ਚੁੱਕਿਆ ਸੀ, ਪਰ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਗੁਰਨਾਮ ਸਿੰਘ ਵਾਪਸ ਪੰਜਾਬ ਆਉਂਦਾ ਤਾਂ ਇੱਥੇ ਆ ਕੇ ਇੱਕ ਨਵੀਂ ਕੁੜੀ ਦੀ ਭਾਲ ਸ਼ੁਰੂ ਕੀਤੀ ਜਾਂਦੀ ਹੈ, ਕਿਉਂਕਿ ਇਹ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਇਸ ਦੀ ਮੁਲਾਕਾਤ ਦਵਿੰਦਰ ਕੌਰ ਨਾਮ ਦੀ ਇੱਕ ਕੁੜੀ ਦੇ ਨਾਲ ਹੋਈ, ਜੋ ਕਿ ਪਹਿਲਾਂ ਹੀ ਵਿਆਹੀ ਹੋਈ ਸੀ, ਪਰ ਉਹਨਾਂ ਦੇ ਘਰ ਦੇ ਵਿੱਚ ਬੀਤੇ ਕੁਝ ਸਾਲਾਂ ਤੋਂ ਜਵਾਕ ਨਹੀਂ ਹੋਇਆ, ਜਿਸ ਦੇ ਚਲਦੇ ਹੋਏ ਇਹ ਕੁੜੀ ਆਪਣੇ ਪਤੀ ਤੋਂ ਅਲੱਗ ਹੋ ਚੁੱਕੀ ਸੀ, ਤਲਾਕ ਦੇ ਚੁੱਕੀ ਸੀ। ਪਰ ਗੁਰਨਾਮ ਸਿੰਘ ਨੇ ਕਿਹਾ ਕਿ ਮੈਂ ਤੈਨੂੰ ਵਿਆਹ ਵੀ ਕਰਵਾਵਾਂਗਾ ਤੇਰੇ ਨਾਲ ਅਤੇ ਤੈਨੂੰ ਬਾਹਰ ਵੀ ਲੈ ਕੇ ਜਾਵਾਂਗਾ। ਦਵਿੰਦਰ ਕੌਰ ਇਸ ਗੱਲ ਨੂੰ ਸੁਣ ਕੇ ਖੁਸ਼ ਹੁੰਦੀ ਹੈ, ਮੰਨ ਜਾਂਦੀ ਹੈ। ਦੋਹਾਂ ਦੀ ਮੁਲਾਕਾਤ ਇੱਕ ਕਲੀਨਿਕ ਦੇ ਵਿੱਚ ਹੋਈ ਸੀ, ਕਿਉਂਕਿ ਗੁਰਨਾਮ ਸਿੰਘ ਦੀ ਘਰਵਾਲੀ ਦੇ ਬੱਚਾ ਨਹੀਂ ਹੋ ਰਿਹਾ ਸੀ। ਤਾਂ ਇਸ ਤੋਂ ਬਾਅਦ ਹੀ ਇਹ ਸਾਰੀ ਕਹਾਣੀ ਅੱਗੇ ਤੁਰਦੀ ਹੈ। ਤਾਂ ਮੱਲਾ ਸੋਢੀਆਂ ਦੇ ਰਹਿਣ ਵਾਲੇ ਇਸ ਗੁਰਨਾਮ ਦੇ ਨਾਲ ਦਵਿੰਦਰ ਕੌਰ, ਜੋ ਕਿ ਉਮਰ ਦੇ ਵਿੱਚ ਕਰੀਬ ਦਸ ਕੁ ਸਾਲ ਤਾਂ ਛੋਟੀ ਹੀ ਸੀ, ਕਿਉਂਕਿ ਗੁਰਨਾਮ ਸਿੰਘ ਦੀ ਉਮਰ ਇਸ ਸਮੇਂ ਤੇ ਪੰਤਾਲੀ ਸਾਲ ਦੀ ਸੀ ਅਤੇ ਇਸ ਕੁੜੀ ਦੀ ਉਮਰ ਬੱਤੀ ਤੋਂ ਪੈਂਤੀ ਸਾਲ ਦੇ ਵਿਚਾਲੇ ਜਾਂ ਇਸ ਦੇ ਕਰੀਬ ਦੱਸੀ ਜਾਂਦੀ ਹੈ। ਤਾਂ ਖੈਰ ਦੋਹਾਂ ਦਾ ਵਿਆਹ ਹੋ ਗਿਆ ਤੇ ਪਤੀ ਆਪਣੀ ਇਸ ਪਤਨੀ ਨੂੰ ਲੰਡਨ ਦੇ ਵਿੱਚ ਵੀ ਲੈ ਗਿਆ। ਸਾਰੇ ਜਾਣੇ ਬੇਹੱਦ ਹੀ ਖੁਸ਼ ਹੋਏ ਕਿ ਕੁੜੀ ਦੀ ਕਿਸਮਤ ਦੇਖੋ ਇੱਥੇ ਲਿਖੀ ਹੋਈ ਸੀ, ਉਹਨੇ ਵਿਦੇਸ਼ ਜਾਣਾ ਸੀ, ਇਸੇ ਕਰਕੇ ਇੱਥੇ ਨਹੀਂ ਬਣਿਆ। ਇਹੋ ਜਿਹੀਆਂ ਗੱਲਾਂ ਹੋ ਰਹੀਆਂ ਸਨ ਤੇ ਅੱਗੇ ਅੱਗੇ ਜ਼ਿੰਦਗੀ ਚੱਲਦੀ ਗਈ। ਕਰਦੇ ਕਰਾਂਦੇ ਨੂੰ ਦੋ ਹਜ਼ਾਰ ਬਾਰਾਂ ਆ ਗਿਆ। ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਇਹਨਾਂ ਦੇ ਘਰ ਇੱਕ ਪੁੱਤ ਨੇ ਜਨਮ ਲਿਆ ਅਤੇ ਇਹ ਹੁਣ ਇਸ ਪਰਿਵਾਰ ਦਾ ਪਹਿਲਾ ਵਾਰਿਸ ਸੀ, ਪਹਿਲਾ ਪੁੱਤ ਸੀ, ਜਿਸ ਦਾ ਨਾਮ ਗੁਰਨੂਰ ਰੱਖਿਆ ਗਿਆ। ਗੁਰਨੂਰ ਦੇ ਆਉਣ ਤੋਂ ਬਾਅਦ ਘਰ ਦੇ ਹਾਲਾਤ ਬੇਹੱਦ ਹੀ ਬਦਲ ਗਏ, ਖੁਸ਼ਨੁਮਾ ਹੋ ਗਏ। ਦੋ ਘਰਵਾਲੀਆਂ ਦੇ ਨਾਲ ਰਹਿ ਰਹੇ ਇਸ ਪਤੀ ਦੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਲੰਡਨ ਸਾਊਥ ਹਾਲ ਦੇ ਵਿੱਚ ਇਹ ਰਹਿ ਰਹੇ ਸਨ। ਪੰਜਾਬ ਦੇ ਵਿੱਚ ਵੀ ਪਰਿਵਾਰਕ ਮੈਂਬਰ ਕਾਫੀ ਖੁਸ਼ ਹੋਏ ਕਿ ਸਾਡੇ ਘਰ ਵੀ ਹੁਣ ਕੋਈ ਬੱਚਾ ਆਇਆ ਹੈ, ਕੋਈ ਜਵਾਕ ਆਇਆ ਤੇ ਸਾਡੀ ਵੀ ਪੀੜ੍ਹੀ ਹੁਣ ਅੱਗੇ ਵਧੂਗੀ। ਇਸ ਦੇ ਚਲਦੇ ਹੋਏ ਉਹ ਪੰਜਾਬ ਪਹੁੰਚਦੇ ਨੇ ਲੰਡਨ ਤੋਂ, ਤਾਂ ਕਿ ਸਾਰਾ ਪਰਿਵਾਰ ਉਹਨਾਂ ਦੀਆਂ ਖੁਸ਼ੀਆਂ ਨੂੰ ਦੁੱਗਣਾ ਕਰ ਸਕੇ। ਇੱਥੇ ਆ ਕੇ ਉਸ ਬੱਚੇ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਦੋਹਾਂ ਕੁੜੀਆਂ ਦੇ, ਦੋਹਾਂ ਔਰਤਾਂ ਦੇ ਪੇਕੇ ਘਰਾਂ ਦੇ ਵਿੱਚ ਜਾ ਕੇ ਵੀ ਮਿਠਾਈ ਦਿੱਤੀ ਜਾਂਦੀ ਹੈ ਅਤੇ ਸਾਰਾ ਪਰਿਵਾਰ ਜਾਣਦਾ ਸੀ ਕਿ ਗੁਰਨਾਮ ਦੀਆਂ ਦੋ ਘਰਵਾਲੀਆਂ ਨੇ ਅਤੇ ਉਹ ਦੋਵਾਂ ਘਰਵਾਲੀਆਂ ਨੂੰ ਇਕੱਠੇ ਹੀ ਸਾਰੀ ਜਗ੍ਹਾਵਾਂ ਤੇ ਲੈ ਕੇ ਜਾਂਦਾ ਹੁੰਦਾ ਸੀ ਅਤੇ ਹੁਣ ਤਾਂ ਸੁੱਖ ਦੇ ਨਾਲ ਘਰ ਦੇ ਵਿੱਚ ਇੱਕ ਬੱਚਾ ਵੀ ਹੋ ਗਿਆ ਸੀ। ਫਿਰ ਤੋਂ ਇਹ ਵਾਪਸ ਖੁਸ਼ੀਆਂ ਮਨਾ ਕੇ ਵਿਦੇਸ਼ ਚਲੇ ਜਾਂਦੇ ਨੇ ਅਤੇ ਉੱਥੇ ਜਾ ਕੇ ਦੋ ਹਜ਼ਾਰ ਅਕਤੂਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਹੋਰ ਬੱਚਾ ਜਨਮ ਲੈਂਦਾ ਹੈ, ਜਿਸ ਦਾ ਨਾਮ ਗੁਰਤੇਜ ਰੱਖਿਆ ਜਾਂਦਾ ਹੈ।
ਹੁਣ ਘਰ ਦੇ ਵਿੱਚ ਖੁਸ਼ੀ ਦੁੱਗਣੀ ਹੋ ਚੁੱਕੀ ਸੀ, ਦੋ ਘਰ ਵਾਲੀਆਂ ਸੀ, ਦੋ ਮੁੰਡੇ ਸੀ। ਪਤੀ ਬੇਹੱਦ ਹੀ ਜ਼ਿਆਦਾ ਖੁਸ਼ ਨਜ਼ਰ ਆ ਰਿਹਾ ਸੀ ਕਿ ਮੇਰੀ ਜ਼ਿੰਦਗੀ ਪਲਟ ਗਈ, ਕਿਉਂਕਿ ਇੱਕ ਬੱਚੇ ਦਾ ਮੂੰਹ ਦੇਖਣ ਦੇ ਲਈ ਇਹ ਪਰਿਵਾਰ ਤਰਸ ਗਿਆ ਸੀ ਤੇ ਅੱਜ ਇਹ ਸਾਰੀਆਂ ਖੁਸ਼ੀਆਂ ਜਿਵੇਂ ਉਹਨਾਂ ਦੀ ਝੋਲੀ ਆ ਪੈ ਰਹੀਆਂ ਹੋਣ। ਇਸ ਦੇ ਚਲਦੇ ਹੋਏ ਹੁਣ ਦੋ ਹਜ਼ਾਰ ਚੌਦਾਂ ਆ ਗਿਆ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਪਣੇ ਘਰ ਜਾਵਾਂਗੇ, ਉੱਥੇ ਜਾ ਕੇ ਇਸ ਬੱਚੇ ਦਾ ਨਾ ਸਿਰਫ ਜਨਮ ਦਿਨ ਸਗੋਂ ਲੋਹੜੀ ਵੀ ਮਨਾਈ ਜਾਵੇਗੀ। ਉਹ ਆਪਣੇ ਬੱਚਿਆਂ ਤੇ ਪਤਨੀਆਂ ਨੂੰ ਲੈ ਕੇ ਇੱਥੇ ਪਹੁੰਚ ਜਾਂਦਾ ਹੈ। ਲੋਹੜੀ ਦਾ ਪ੍ਰੋਗਰਾਮ ਤੇਰਾਂ ਜਨਵਰੀ ਦਾ ਹੋਣਾ ਸੀ। ਸਾਰੇ ਰਿਸ਼ਤੇਦਾਰ ਬੇਹੱਦ ਹੀ ਜ਼ਿਆਦਾ ਖੁਸ਼ੀ ਦੇ ਮਾਹੌਲ ਦੇ ਵਿੱਚ ਸਨ ਕਿ ਹੁਣ ਉੱਥੇ ਜਾਵਾਂਗੇ, ਅਸੀਂ ਦੋਵਾਂ ਬੱਚਿਆਂ ਨੂੰ ਦੇਖਾਂਗੇ ਅਤੇ ਉਹਨਾਂ ਦਾ ਪਰਿਵਾਰ ਚੰਗਾ ਫਲਿਆ ਫੁੱਲਿਆ ਹੋ ਚੁੱਕਿਆ। ਪਰ ਗੁਰਨਾਮ ਸਿੰਘ ਆਪਣੀ ਪਤਨੀਆਂ ਦੇ ਨਾਲ ਪੰਜਾਬ ਦੇ ਵਿੱਚ ਤਾਂ ਸੀ ਕਰੀਬ ਪੰਦਰਾਂ ਜਨਵਰੀ ਤੱਕ, ਪਰ ਉਸਨੇ ਇਹ ਲੋਹੜੀ ਦਾ ਤਿਉਹਾਰ ਨਹੀਂ ਮਨਾਇਆ, ਜਿਸ ਦੇ ਕਰਕੇ ਖਾਸ ਤੌਰ ਤੇ ਉਹ ਪੰਜਾਬ ਆਇਆ ਸੀ। ਰਿਸ਼ਤੇਦਾਰਾਂ ਨੇ ਗੱਲਾਂ ਜ਼ਰੂਰ ਕੀਤੀਆਂ, ਪਰ ਜਿਹਨੇ ਕਿਨੇ ਵੀ ਅੱਗੇ ਆ ਕੇ ਪੁੱਛਣਾ ਚਾਹਿਆ ਤਾਂ ਇਸ ਤਰ੍ਹਾਂ ਲੋਹੜੀ ਦਾ ਦਿਨ ਵੀ ਲੰਘ ਜਾਂਦਾ ਹੈ ਤੇ ਦੋਸਤ ਰਿਸ਼ਤੇਦਾਰ ਪੁੱਛਣਾ ਸ਼ੁਰੂ ਕਰਦੇ ਨੇ ਕਿ ਤੁਸੀਂ ਪੰਜਾਬ ਦੇ ਵਿੱਚ ਹੀ ਹੋ, ਲੋਹੜੀ ਦੇ ਤਿਉਹਾਰ ਨੂੰ ਤੁਸੀਂ ਮਨਾਇਆ ਨਹੀਂ। ਦੋਹਾਂ ਬੱਚਿਆਂ ਦੀ ਲੋਹੜੀ ਮਨਾਉਣ ਦੀ ਗੱਲ ਕੀਤੀ ਜਾ ਰਹੀ ਸੀ ਤਾਂ ਗੁਰਨਾਮ ਸਿੰਘ ਆਖਦਾ ਹੈ ਕਿ ਮੇਰੇ ਛੋਟੇ ਮੁੰਡੇ ਦੀ ਤਬੀਅਤ ਠੀਕ ਨਹੀਂ, ਜਿਸ ਤੇ ਚਲਦੇ ਹੋਏ ਇਸ ਦੀ ਡਾਕਟਰ ਦੀ ਅਪਾਇੰਟਮੈਂਟ ਹੈ, ਅਸੀਂ ਵਾਪਸ ਜਾ ਰਹੇ ਹਾਂ। ਇੱਕ ਤੋਂ ਬਾਅਦ ਦੂਜੇ ਰਿਸ਼ਤੇਦਾਰ ਨੂੰ ਵੀ ਇਹੀ ਕਿਹਾ ਜਾਂਦਾ ਹੈ। ਬਿਨਾਂ ਕਿਸੇ ਕੁੜੀ ਦੇ ਪੇਕੇ ਪਰਿਵਾਰ ਨੂੰ ਮਿਲੇ ਉਹ ਫਲਾਈਟ ਬੁੱਕ ਕਰਵਾਉਂਦੇ ਨੇ ਅਤੇ ਸਤਾਰਾਂ ਅਠਾਰਾਂ ਤਰੀਕ ਨੂੰ ਉਹ ਵਿਦੇਸ਼ ਦੇ ਵਿੱਚ ਪਹੁੰਚ ਜਾਂਦੇ ਨੇ। ਉੱਥੇ ਪਹੁੰਚਣ ਤੋਂ ਬਾਅਦ ਹੁਣ ਇਹ ਪਰਿਵਾਰ ਦੱਸਦਾ ਹੈ ਕਿ ਅਸੀਂ ਥੱਕ ਹਾਰ ਚੁੱਕੇ ਹਾਂ, ਅਸੀਂ ਸੌਂ ਰਹੇ ਹਾਂ। ਜਦੋਂ ਵੀ ਇੱਧਰੋਂ ਫੋਨ ਆਉਂਦਾ ਕੁੜੀ ਦੇ ਪੇਕੇ ਘਰਦਿਆਂ ਤੋਂ ਤਾਂ ਬੱਚਿਆਂ ਦੇ ਨਾਲ ਤਾਂ ਗੱਲ ਕਰਵਾਈ ਜਾਂਦੀ ਸੀ, ਪਰ ਦਵਿੰਦਰ ਕੌਰ ਦੇ ਨਾਲ ਹੁਣ ਤੱਕ ਕਿਸੇ ਦੀ ਵੀ ਗੱਲ ਨਹੀਂ ਹੋਈ ਸੀ ਅਤੇ ਮਾਪੇ ਇਸ ਕਰਕੇ ਵੀ ਚਿੰਤਾ ਦੇ ਵਿੱਚ ਸੀ ਕਿ ਸਾਡੀ ਧੀ ਪੰਜਾਬ ਤੋਂ ਚਲੀ ਗਈ, ਲੰਡਨ ਚਲੀ ਗਈ ਤੇ ਸਾਨੂੰ ਮਿਲ ਕੇ ਤੱਕ ਨਹੀਂ ਗਈ, ਜਾਂਦੇ ਹੋਏ ਸਾਨੂੰ ਇੱਕ ਗੁੱਡ ਬਾਏ ਵੀ ਉਹਨੇ ਨਹੀਂ ਕਿਹਾ। ਤਾਂ ਖੈਰ ਮਾਪਿਆਂ ਨੂੰ ਹੀ ਲੱਗਿਆ ਕਿ ਬੱਚਾ ਜ਼ਿਆਦਾ ਬਿਮਾਰ ਹੋਣਾ ਜਾਂ ਉਹਦੀ ਅਪਾਇੰਟਮੈਂਟ ਨੂੰ ਲੈ ਕੇ ਸੀ, ਇਸ ਕਰਕੇ ਸਾਰਾ ਪਰਿਵਾਰ ਭੱਜਿਆ ਭੱਜਿਆ ਵਾਪਸ ਮੁੜ ਗਿਆ ਹੋਣਾ। ਪਰ ਜਦੋਂ ਵੀਹ ਤਰੀਕ ਤੱਕ ਵੀ ਦਵਿੰਦਰ ਕੌਰ ਦੇ ਮਾਪਿਓ ਦੀ ਆਪਣੀ ਧੀ ਦੇ ਨਾਲ ਗੱਲਬਾਤ ਨਹੀਂ ਹੁੰਦੀ ਤਾਂ ਉਹ ਸਖਤੀ ਦੇ ਨਾਲ ਜਵਾਈ ਨੂੰ ਕਹਿੰਦੇ ਨੇ ਕਿ ਸਾਡੀ ਗੱਲ ਤੂੰ ਕਿਉਂ ਨਹੀਂ ਕਰਵਾ ਰਿਹਾ, ਜੇ ਬੱਚਿਆਂ ਦੇ ਨਾਲ ਗੱਲਬਾਤ ਹੋ ਰਹੀ ਹੈ ਤਾਂ ਉਸ ਦੇ ਨਾਲ ਕਿਉਂ ਨਹੀਂ ਹੋ ਪਾ ਰਹੀ। ਤਾਂ ਫਿਰ ਉਹ ਜਵਾਈ ਗੁਰਨਾਮ ਸਿੰਘ ਆਖਦਾ ਹੈ ਕਿ ਤੁਹਾਡੀ ਧੀ ਗੁਰਵਿੰਦਰ ਕੌਰ ਘਰ ਦੇ ਵਿੱਚੋਂ ਸਮਾਨ ਲੈ ਕੇ, ਗਹਿਣੇ ਲੈ ਕੇ, ਪੈਸੇ ਲੈ ਕੇ ਘਰ ਤੋਂ ਭੱਜ ਗਈ ਹੈ ਅਤੇ ਮੈਂ ਇਸ ਨੂੰ ਲੈ ਕੇ ਖੁਦ ਖਾਸਾ ਪਰੇਸ਼ਾਨ ਹਾਂ। ਇਹ ਗੱਲ ਸੁਣਨ ਤੋਂ ਬਾਅਦ ਮਾਪਿਓ ਨੂੰ ਉਸ ਦੀ ਗੱਲ ਤੇ ਯਕੀਨ ਨਹੀਂ ਹੁੰਦਾ ਕਿ ਸਾਡੀ ਧੀ ਨੇ ਇੰਜ ਕੀਤਾ ਹੋਣਾ, ਕਿਉਂਕਿ ਬੱਚਿਆਂ ਦੇ ਵਿੱਚ ਹਰੇਕ ਮਾਂ ਦੀ ਜਾਨ ਵਸੀ ਹੁੰਦੀ ਹੈ, ਆਪਣੇ ਬੱਚਿਆਂ ਨੂੰ ਛੱਡ ਕੇ ਕੋਈ ਵੀ ਮਾਂ ਇਸ ਤਰ੍ਹਾਂ ਕਿਤੇ ਨਹੀਂ ਜਾਂਦੀ। ਇਸ ਤੋਂ ਬਾਅਦ ਹੁਣ ਕੁੜੀ ਦੇ ਮਾਪਿਓ ਦੇ ਵੱਲੋਂ, ਦਵਿੰਦਰ ਕੌਰ ਦੇ ਮਾਪਿਓ ਨੇ ਐਮਬੈਸੀ ਦੇ ਵਿੱਚ ਪਤਾ ਕੀਤਾ ਤਾਂ ਉਹ ਦੱਸਦੇ ਨੇ ਕਿ ਦਵਿੰਦਰ ਕੌਰ ਜਨਵਰੀ ਨੂੰ ਜਿਹੜੀ ਫਲਾਈਟ ਆਈ ਹੈ, ਜਿਸ ਦੇ ਵਿੱਚ ਗੁਰਨਾਮ ਸਿੰਘ ਅਤੇ ਉਸ ਦੀ ਪਤਨੀ ਆਏ, ਸਤਿੰਦਰ ਆਏ, ਉਸ ਦੇ ਵਿੱਚ ਦਵਿੰਦਰ ਕੌਰ ਵਾਪਸ ਪਰਤੀ ਹੀ ਨਹੀਂ।
ਇਹ ਗੱਲ ਸੁਣਨ ਤੋਂ ਬਾਅਦ ਕੁੜੀ ਦੇ ਪੇਕੇ ਪਰਿਵਾਰ ਵਾਲੇ ਹੋਰ ਵੀ ਜ਼ਿਆਦਾ ਗੁੱਸੇ ਅਤੇ ਨਿਰਾਸ਼ਾ ਦੇ ਨਾਲ ਭਰ ਜਾਂਦੇ ਨੇ। ਆਪਣੇ ਜਵਾਈ ਨੂੰ ਆਖਦੇ ਨੇ ਕਿ ਤੂੰ ਐਡਾ ਵੱਡਾ ਝੂਠ ਆਖਿਰਕਾਰ ਬੋਲ ਕਿਉਂ ਰਿਹਾ, ਉਹ ਤਾਂ ਤੇਰੇ ਨਾਲ ਵਾਪਸ ਗਈ ਤੱਕ ਨਹੀਂ। ਇਸ ਮਗਰੋਂ ਉਹ ਪੁਲਿਸ ਦੇ ਕੋਲ ਜਾਂਦੇ ਨੇ, ਜਾਂਚ ਪੜਤਾਲ ਸ਼ੁਰੂ ਹੁੰਦੀ ਹੈ ਤੇ ਹੌਲੀ-ਹੌਲੀ ਕਰਕੇ ਸਾਰੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੁੰਦੀਆਂ ਨੇ। ਦਰਅਸਲ ਗੁਰਨਾਮ ਸਿੰਘ ਦਾ ਜਿਹੜਾ ਮਕਸਦ ਸੀ ਕਿ ਮੇਰੇ ਘਰ ਔਲਾਦ ਹੋਵੇ, ਉਸ ਦੀ ਪਤਨੀ ਗਰਭਵਤੀ ਨਹੀਂ ਹੋ ਰਹੀ ਸੀ, ਉਹਨੇ ਦੂਜਾ ਵਿਆਹ ਕਰਵਾਇਆ। ਦਵਿੰਦਰ ਕੌਰ ਨੂੰ ਸਿਰਫ ਇਸ ਲਈ ਵਰਤਿਆ ਗਿਆ ਕਿ ਉਹ ਉਸਦੇ ਘਰ ਦੇ ਵਿੱਚ ਆ ਕੇ ਬੱਚੇ ਪੈਦਾ ਕਰੇ। ਇਸ ਮਗਰੋਂ ਦੋਹਾਂ ਦੇ ਵਿੱਚ ਲੜਾਈ ਝਗੜਾ ਵੀ ਹੋਣਾ ਸ਼ੁਰੂ ਹੋ ਗਿਆ ਸੀ, ਪਰ ਗੁਰਨਾਮ ਸਿੰਘ ਦਾ ਚਾਲ ਚੱਲਣ ਇੱਥੋਂ ਹੀ ਸਾਬਿਤ ਹੋ ਰਿਹਾ ਸੀ ਕਿ ਉਸਨੇ ਆਪਣੀ ਪਤਨੀ ਦਵਿੰਦਰ ਕੌਰ ਨੂੰ ਉੱਥੇ ਪੱਕਾ ਨਹੀਂ ਹੋਣ ਦਿੱਤਾ। ਹਰ ਛੇ ਕੁ ਮਹੀਨੇ ਬਾਅਦ ਉਹ ਉੱਥੋਂ ਆਪਣੀ ਪਤਨੀ ਦਵਿੰਦਰ ਕੌਰ ਨੂੰ ਪੰਜਾਬ ਲੈ ਆਉਂਦਾ ਸੀ, ਕਿਤੇ ਹੋਰ ਲੈ ਜਾਂਦਾ ਸੀ, ਪਰ ਉਸਨੂੰ ਪੱਕੇ ਹੋਣ ਉੱਥੇ ਨਹੀਂ ਦਿੱਤਾ ਗਿਆ। ਤੇ ਇੱਧਰ ਹੁਣ ਪੁਲਿਸ ਜਾਂਚ ਪੜਤਾਲ ਕਰ ਰਹੀ ਸੀ। ਉਸ ਡਰਾਈਵਰ ਦੇ ਕੋਲ ਪਹੁੰਚ ਕੀਤੀ ਜਾਂਦੀ ਹੈ ਜਿਸ ਦੀ ਗੱਡੀ ਦੇ ਵਿੱਚ ਬੈਠ ਕੇ ਇਹ ਪਰਿਵਾਰ ਏਅਰਪੋਰਟ ਪਹੁੰਚਿਆ ਸੀ। ਤਾਂ ਉਸ ਡਰਾਈਵਰ ਨੇ ਦੱਸਿਆ ਕਿ ਮੈਂ ਸਿਰਫ ਚਾਰ ਜਾਣਿਆਂ ਨੂੰ ਛੱਡਿਆ, ਜਿਹਦੇ ਵਿੱਚ ਦੋ ਬੱਚੇ ਅਤੇ ਉਹਨਾਂ ਦੇ ਪਤੀ ਪਤਨੀ ਨੇ। ਤਸਵੀਰਾਂ ਦਿਖਾਈਆਂ ਜਾਂਦੀਆਂ ਨੇ ਤਾਂ ਦਵਿੰਦਰ ਕੌਰ ਨੂੰ ਨਹੀਂ ਪਛਾਣਦਾ। ਸਤਿੰਦਰ ਅਤੇ ਗੁਰਨਾਮ ਸਿੰਘ ਸਮੇਤ ਉਹਨਾਂ ਦੇ ਦੋਵੇਂ ਬੱਚੇ ਗੁਰਨੂਰ ਅਤੇ ਗੁਰਤੇਜ ਨੂੰ ਆਖਦਾ ਕਿ ਮੈਂ ਏਅਰਪੋਰਟ ਛੱਡਿਆ ਸੀ, ਪਰ ਹੋਰ ਇਹਨਾਂ ਦੇ ਨਾਲ ਕੋਈ ਵੀ ਨਹੀਂ ਸੀ ਤੇ ਹਾਂ, ਮੈਂ ਇਹਨਾਂ ਨੂੰ ਅੱਧ ਰਸਤੇ 'ਚੋਂ ਚੱਕਿਆ ਸੀ। ਹੁਣ ਅੱਧ ਰਸਤੇ ਤੱਕ ਉਹਨਾਂ ਨੂੰ ਕੌਣ ਛੱਡ ਕੇ ਗਿਆ? ਇੱਥੇ ਇੱਕ ਦੂਜਾ ਡਰਾਈਵਰ ਸੀ, ਪੰਜਾਬ ਪੰਜਾਬੀ ਬੰਦਾ ਹੀ ਸੀ ਇੱਕ, ਉਹ ਛੱਡ ਕੇ ਗਿਆ ਸੀ। ਉਸ ਨੂੰ ਫੜਿਆ ਜਾਂਦਾ, ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਦੱਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਗੁਰਨਾਮ ਸਿੰਘ ਨੇ, ਉਸ ਦੀ ਪਤਨੀ ਨੇ ਅਤੇ ਇਸ ਬੰਦੇ ਨੇ ਜੋ ਕਿ ਡਰਾਈਵਰ ਹੈ, ਇਹਨਾਂ ਦੇ ਵੱਲੋਂ ਮਿਲ ਕੇ ਇੱਕ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਦਵਿੰਦਰ ਕੌਰ ਨੂੰ ਮਾਰ ਕੇ ਉਸ ਦੇ ਟੁਕੜੇ-ਟੁਕੜੇ ਕਰਕੇ ਖੂਹ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਤੋਂ ਵੀ ਬੁਰਾ ਪਲਾਨ ਇਹਨਾਂ ਨੇ ਇਹ ਰਚਿਆ ਨਾਲ ਕਿ ਪਿੰਡ ਦੇ ਵਿੱਚ ਹੀ ਭੱਜਦੇ ਹੋਏ ਕੁਝ ਕੁੱਤੇ ਫੜੇ, ਉਹਨਾਂ ਨੂੰ ਮਾਰਿਆ, ਉਹਨਾਂ ਦੇ ਟੋਟੇ ਕੀਤੇ। ਦਵਿੰਦਰ ਕੌਰ ਦੇ ਮ੍ਰਿਤਕ ਦੇਹ ਦੇ ਜਿਹੜੇ ਇਹਨਾਂ ਨੇ ਟੋਟੇ ਕੀਤੇ ਹੋਏ ਸੀ ਉਸ ਦੇ ਨਾਲ ਮਿਕਸ ਕੀਤੇ ਅਤੇ ਫਿਰ ਉਹਨਾਂ ਨੂੰ ਜਾ ਕੇ ਖੂਹ ਦੇ ਵਿੱਚ ਸੁੱਟ ਦਿੱਤਾ ਬੈਗ ਦੇ ਵਿੱਚ ਬੰਨ੍ਹ ਕੇ। ਡਰਾਈਵਰ ਦੇ ਵੱਲੋਂ ਕੀਤੇ ਗਏ ਇਹ ਸਾਰੇ ਖੁਲਾਸੇ ਰੌਂਗਟੇ ਖੜ੍ਹੇ ਕਰ ਦੇਣ ਵਾਲੇ ਸੀ। ਇਹ ਸਭ ਕੁਝ ਪੁਲਿਸ ਵਾਲਿਆਂ ਦੇ ਵੱਲੋਂ ਉਹਨਾਂ ਦੇ ਮਾਪਿਆਂ ਨੂੰ ਦੱਸਣਾ ਹੋਰ ਵੀ ਔਖਾ ਸੀ, ਪਰ ਉਹਨਾਂ ਨੂੰ ਦੱਸਿਆ ਗਿਆ, ਉਸ ਕੁੜੀ ਦੇ ਟੋਟੇ ਕੱਢੇ ਗਏ ਅਤੇ ਅਠਾਈ ਜਨਵਰੀ ਨੂੰ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਹ ਸਾਰੀ ਘਟਨਾ ਅੱਗ ਦੇ ਵਾਂਗ ਪੂਰੇ ਪੰਜਾਬ ਸਮੇਤ ਵਿਦੇਸ਼ ਦੇ ਵਿੱਚ, ਲੰਡਨ ਦੇ ਵਿੱਚ ਫੈਲ ਗਈ। ਗੁਰਨਾਮ ਸਿੰਘ ਅਤੇ ਉਸ ਦੀ ਪਤਨੀ ਨੂੰ ਹੁਣ ਫੜਿਆ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਸੀ, ਜਿਨ੍ਹਾਂ ਨੇ ਇੰਨੀ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਆਪਣੇ ਹੱਥਾਂ ਦੇ ਨਾਲ ਨਾਲ ਰਹਿੰਦੀ ਹੋਈ ਪਤਨੀ ਦੇ ਟੋਟੇ-ਟੋਟੇ ਕਰ ਦਿੱਤੇ, ਕੁੱਤਿਆਂ ਦੇ ਟੋਟਿਆਂ ਵਿੱਚ ਮਿਕਸ ਕੀਤੇ ਤਾਂ ਕਿ ਕਿਸੇ ਨੂੰ ਜੇ ਬਦਬੂ ਵੀ ਆਵੇ ਜਾਂ ਫੜੇ ਵੀ ਜਾਣ ਤਾਂ ਪਤਾ ਹੀ ਨਾ ਲੱਗ ਸਕੇ ਕਿ ਇਹ ਇਨਸਾਨੀ ਮਾਸ ਹੈ ਜਾਂ ਫਿਰ ਜਾਨਵਰਾਂ ਦਾ।
ਪਰ ਰੱਬ ਸਭ ਤੋਂ ਉੱਪਰ ਹੈ ਤੇ ਇਹੋ ਜਿਹੇ ਗੁਨਾਹਗਾਰਾਂ ਨੂੰ ਕਦੇ ਵੀ ਬਖਸ਼ਦਾ ਨਹੀਂ। ਕਾਨੂੰਨ ਦੇ ਹੱਥਾਂ ਤੋਂ ਬਚਣ ਲਈ ਉਹਨਾਂ ਨੇ ਬਹੁਤ ਕੁਝ ਕੀਤਾ, ਪਰ ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਸੱਚ ਸਾਹਮਣੇ ਆਇਆ ਅਤੇ ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਵੀ ਮਿਲਣੀ ਹੈ, ਕਿਉਂਕਿ ਰੱਬ ਹੈਗਾ ਤੇ ਦੇਖਦਾ ਉਹ। ਤਾਂ ਖੈਰ ਹੁਣ ਲੰਡਨ ਤੱਕ ਇਹ ਗੱਲ ਪਹੁੰਚ ਜਾਂਦੀ ਹੈ। ਲੰਡਨ ਦੇ ਵਿੱਚ ਦਵਿੰਦਰ ਕੌਰ ਦੀ ਇੱਕ ਭੈਣ ਵੀ ਰਹਿੰਦੀ ਸੀ, ਉਸ ਦੇ ਵੱਲੋਂ ਵੀ ਇਹ ਸਾਰੀ ਖਬਰ ਅਤੇ ਗੱਲ ਪੁਲਿਸ ਨੂੰ ਦੱਸੀ ਗਈ, ਖਬਰ ਫੈਲਾ ਦਿੱਤੀ ਗਈ। ਇਸ ਮਗਰੋਂ ਇਹ ਦੋਵੇਂ ਬੱਚਿਆਂ ਦੀ ਕਸਟਡੀ ਇਸ ਪਤੀ ਪਤਨੀ ਤੋਂ ਲੈ ਲਈ ਗਈ। ਇਸ ਕਰਕੇ ਲਈ ਗਈ ਸੀ ਕਿਉਂਕਿ ਹੁਣ ਇਹ ਇਹਨਾਂ ਦੇ ਕਾਬਿਲ ਨਹੀਂ ਸੀ। ਸਾਰੀ ਜ਼ਿੰਦਗੀ ਇਹਨਾਂ ਦਾ ਹੀ ਮਕਸਦ ਸੀ ਕਿ ਸਾਡੇ ਘਰ ਦੇ ਵਿੱਚ ਔਲਾਦ ਹੋਵੇ, ਜਿਸ ਦੇ ਚਲਦੇ ਹੋਏ ਇਹਨਾਂ ਨੇ ਗਲਤ ਹੱਥਕੰਡੇ ਅਪਣਾਏ ਅਤੇ ਉਸ ਦੇ ਨਾਲ ਨਾਲ ਇੱਕ ਔਰਤ ਦੀ ਜਾਨ ਵੀ ਲੈ ਲਈ। ਉਹ ਔਰਤ ਜੋ ਕਿ ਇਹਨਾਂ ਤੇ ਭਰੋਸਾ ਕਰਕੇ ਵਿਦੇਸ਼ ਦੇ ਵਿੱਚ ਇਹਨਾਂ ਦੇ ਨਾਲ ਚਲੀ ਗਈ, ਇਹਨਾਂ ਦੇ ਘਰ ਦੇ ਵਿੱਚ ਆ ਕੇ ਉਹ ਖੁਸ਼ੀਆਂ ਦਿੱਤੀਆਂ ਜਿਨ੍ਹਾਂ ਨੂੰ ਇਹ ਤਰਸ ਰਹੇ ਸੀ, ਦੋ ਬੱਚੇ ਪੈਦਾ ਕੀਤੇ। ਪਰ ਇਸ ਮਗਰੋਂ ਇਹਨਾਂ ਨੇ ਕੀ ਕੀਤਾ, ਉਸ ਦੇ ਨਾਲ ਬੇਰਹਿਮੀ ਦੇ ਨਾਲ ਟੁਕੜੇ ਟੁਕੜੇ ਕਰ ਦਿੱਤੇ ਅਤੇ ਮਾਰ ਦਿੱਤਾ। ਇਹ ਸਾਰੀ ਘਟਨਾ ਹੋਣ ਤੋਂ ਬਾਅਦ ਸੋਸ਼ਲ ਵਰਕਰਸ ਦੇ ਵੱਲੋਂ ਦੋਵੇਂ ਬੱਚਿਆਂ ਦੀ ਕਸਟਡੀ ਲੈ ਲਈ ਗਈ ਅਤੇ ਇਹ ਦੋਵਾਂ ਜਾਣਿਆਂ ਦੇ ਨਾਲ ਉਸ ਤੋਂ ਬਾਅਦ ਕੀ ਬਣਿਆ, ਕੀ ਇਹਨਾਂ ਨੂੰ ਪੁਲਿਸ ਫੜ ਪਾਈ ਜਾਂ ਨਹੀਂ, ਇਹ ਇਸ ਬਾਰੇ ਇਹ ਪੂਰੀ ਕਹਾਣੀ ਸੀ, ਪਰ ਹੁਣ ਤੱਕ ਇਸ ਦੀ ਕੋਈ ਅਪਡੇਟ ਸਾਹਮਣੇ ਨਹੀਂ ਆਂਦੀ। ਦੋ ਹਜ਼ਾਰ ਚੌਦਾਂ ਦਾ ਇਹ ਸਾਰਾ ਮਾਮਲਾ ਇੱਕ ਖੌਫਨਾਕ ਕਹਾਣੀ, ਜਿੱਥੇ ਇੱਕ ਪਤੀ ਨੇ ਘਰ ਦੇ ਵਿੱਚ ਦੋ ਪਤਨੀਆਂ ਤਾਂ ਰੱਖ ਲਈਆਂ, ਦੋ ਬੱਚੇ ਵੀ ਉੱਥੇ ਪੈਦਾ ਹੋ ਗਏ, ਪਰ ਉਸ ਨੂੰ ਰਹਿਣਾ ਨਹੀਂ ਆਇਆ, ਨਾ ਜ਼ਿੰਦਗੀ ਜੀਣਾ ਆਇਆ ਅਤੇ ਨਾ ਹੀ ਕਿਸੇ ਦੂਸਰੇ ਨੂੰ ਇੱਜ਼ਤ ਦੇਣਾ ਜਿਹਨੇ ਕਿ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦੀਆਂ ਸੀ। ਦਵਿੰਦਰ ਕੌਰ ਦੇ ਮਾਪਿਓ, ਉਸਦੇ ਭੈਣ ਭਰਾ, ਪਿੰਡ ਵਾਲੇ ਇਸ ਬੰਦੇ ਨੂੰ ਕਦੇ ਵੀ ਮਾਫ ਨਹੀਂ ਕਰਨਗੇ, ਜਿਹਨੂੰ ਉਹ ਆਪਣੀ ਕਿਸਮਤ ਦਾ ਤਾਰਾ ਸਮਝ ਰਹੇ ਸੀ ਕਿ ਇਹਦੇ ਆਉਣ ਦੇ ਨਾਲ ਸਾਡੀ ਧੀ ਜਿਹੜੀ ਕਿ ਤਲਾਕਸ਼ੁਦਾ ਸੀ ਵਿਦੇਸ਼ ਦੇ ਵਿੱਚ ਜਾ ਕੇ ਵਸ ਗਈ, ਘਰ ਦੇ ਵਿੱਚ ਮੁੰਡੇ ਵੀ ਹੋ ਗਏ, ਹੁਣ ਤੱਕ ਵਿਆਹ ਤੋਂ ਬਾਅਦ ਬੱਚਾ ਨਹੀਂ ਹੋਇਆ ਸੀ, ਇਸੇ ਕਰਕੇ ਤਲਾਕ ਹੋਇਆ ਸੀ। ਉਹ ਕਿੰਨੀਆਂ ਹੀ ਸ਼ੱਕ ਸ਼ੁਬਾਵਾਂ ਉਹਨਾਂ ਦੀਆਂ ਦੂਰ ਹੁੰਦੀਆਂ ਗਈਆਂ, ਪਰ ਇਸ ਦੇ ਬਦਲੇ ਜਿਹੜੀ ਇੱਕ ਵੱਡੀ ਕੀਮਤ ਦਵਿੰਦਰ ਕੌਰ ਨੇ ਚੁਕਾਈ ਉਹ ਬੇਹੱਦ ਹੀ ਮੰਦਭਾਗੀ ਸੀ। ਅਤੇ ਇਹਨਾਂ ਦਾ ਗੁਨਾਹਗਾਰ ਸਭ ਤੋਂ ਵੱਡਾ ਗੁਰਨਾਮ ਸਿੰਘ ਹੈ, ਜਿਹਨੇ ਕਿ ਵਿਆਹ ਦਾ ਪਿਆਰ ਦਾ ਝਾਂਸਾ ਦਿੰਦੇ ਹੋਏ ਕੁੜੀ ਦੇ ਨਾਲ ਐਡਾ ਵੱਡਾ ਧੋਖਾ ਦਿੱਤਾ, ਆਪਣੀ ਪਤਨੀ ਦੇ ਨਾਲ, ਉਹਨਾਂ ਮਾਸੂਮ ਬੱਚਿਆਂ ਦੇ ਨਾਲ ਜਿਨ੍ਹਾਂ ਤੋਂ ਉਸਦੀ ਮਾਂ ਖੋਹ ਲਈ ਅਤੇ ਉਸਦੇ ਟੋਟੇ-ਟੋਟੇ ਕਰ ਦਿੱਤੇ।